ਜਲੰਧਰ ਦੇ ਲਤੀਫਪੁਰਾ ਦੇ ਵਿੱਚ ਜਿਸ ਤਰ੍ਹਾਂ ਬੀਤੇ ਦਿਨ ਪ੍ਰਸ਼ਾਸਨ ਦੇ ਵੱਲੋਂ ਉਹਨਾਂ ਘਰਾਂ ਨੂੰ ਤੋੜ ਦਿੱਤਾ ਗਿਆ ਸੀ ਜਿਨ੍ਹਾਂ ਤੇ ਇਲਜ਼ਾਮ ਲੱਗੇ ਸਨ ਕਿ ਉਹ ਕਈ ਸਾਲਾਂ ਤੋਂ ਇੱਥੇ ਗੈਰ ਕਾਨੂੰਨੀ ਤਰੀਕੇ ਦੇ ਨਾਲ ਰਹਿੰਦੇ ਪਏ ਸਨ। ਇਸ ਤੋਂ ਬਾਅਦ ਇਹ ਖਬਰ ਇੱਕ ਪਾਸੇ ਜਿੱਥੇ ਸੋਸ਼ਲ ਮੀਡੀਆ ਦੀਆਂ ਸੁਰਖੀਆਂ ਬਣੀਆਂ ਹੋਈਆਂ ਨੇ, ਤਾਂ ਦੂਸਰੇ ਪਾਸੇ ਇਸ ਪੂਰੇ ਮਾਮਲੇ ਦੇ ਵਿੱਚ ਹੁਣ ਕੇਂਦਰੀ ਰਾਜ ਮੰਤਰੀ ਸੋਮ ਪ੍ਰਕਾਸ਼ ਅਤੇ ਸਾਬਕਾ ਕੈਬਨਿਟ ਮੰਤਰੀ ਮਨੋਰੰਜਨ ਕਾਲੀਆ ਲਤੀਫਪੁਰਾ ਦੇ ਲੋਕਾਂ ਨੂੰ ਮਿਲਣ ਪਹੁੰਚੇ। ਇਸ ਮੌਕੇ ਉਹਨਾਂ ਨੇ ਕਿਹਾ ਹੈ ਕਿ ਸਾਨੂੰ ਇਸ ਸਭ ਤੇ ਬਹੁਤ ਦੁੱਖ ਹੈ ਅਤੇ ਅਸੀਂ ਸਰਕਾਰ ਦੇ ਇਸ ਕਦਮ ਦੀ ਵੀ ਬਹੁਤ ਨਿੰਦਾ ਕਰਦੇ ਹਾਂ।
ਅੱਜ ਜਲੰਧਰ ਵਿਖੇ ਲਤੀਫਪੁਰਾ ਵਿੱਚ ਜੋ ਵੱਡੀ ਪੱਧਰ ਤੇ ਮਕਾਨ ਢਾਏ ਗਏ ਨੇ ਸਰਕਾਰ ਵੱਲੋਂ, ਉਹਦੇ ਬਾਰੇ ਦੇਖਣ ਅਸੀਂ ਆਏ। ਭਾਰਤੀ ਜਨਤਾ ਪਾਰਟੀ ਦੇ ਮੁੱਖ ਲੀਡਰ ਰਠੌਰ ਸਾਹਿਬ, ਕਾਲੀਆ ਸਾਹਿਬ, ਭੰਡਾਰੀ ਸਾਹਿਬ ਤੇ ਹੋਰ ਸਾਰੇ ਲੀਡਰ ਇੱਥੇ ਆਏ ਨੇ। ਬਹੁਤ ਵੱਡਾ ਨੁਕਸਾਨ ਹੋਇਆ ਔਰ ਇਹ ਜੈਨੂਅਨ ਗੱਲ ਹੈ ਕਿ ਉਹ ਕਹਿੰਦੇ ਜਿਹੜੀ ਵੀ ਜ਼ਮੀਨ ਉਹਨਾਂ ਨੇ ਐਕਵਾਇਰ ਕੀਤੀ ਹੈ, ਛੱਡਣ ਨੂੰ ਤਿਆਰ ਹੈ ਜਾਂ ਆਲਰੇਡੀ ਸਰਕਾਰ ਦੇ ਪਾਸ ਹੈ। ਸਭ ਤੋਂ ਪਹਿਲਾਂ ਇਹਦੀ ਨਿਸ਼ਾਨਦੇਹੀ ਹੋਣੀ ਚਾਹੀਦੀ ਸੀ। ਜੇ ਕਿਸੇ ਨੂੰ ਸ਼ਿਫਟ ਕਰਨਾ ਸੀ, ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਉਹਨਾਂ ਨੂੰ ਸ਼ਿਫਟ ਕਰਨ ਦਾ ਕੋਈ ਪ੍ਰਬੰਧ ਕਰਦੀ, ਆਲਟਰਨੇਟਿਵ ਪ੍ਰਬੰਧ ਕਰਦੀ। ਇਹ ਸਰਾਸਰ ਧੱਕਾ ਹੋਇਆ, ਮੈਂ ਇਹਦੀ ਨਿੰਦਿਆ ਕਰਦਾ ਔਰ Punjab ਸਰਕਾਰ ਨੂੰ ਚਾਹੀਦਾ ਕਿ ਇਹਨਾਂ ਨੂੰ ਇੱਥੇ ਦੁਬਾਰਾ ਵਸਾਵੇ। ਜੇ ਜ਼ਮੀਨ ਐਕਵਾਇਰ ਕੀਤੀ ਪਹਿਲਾਂ ਹੀ ਸਰਕਾਰ ਦੇ ਪਾਸ ਹੈ, ਫਿਰ ਇਹਨਾਂ ਨੂੰ ਮਕਾਨ ਢਾਉਣ ਦਾ ਕੋਈ ਲਾਭ ਨਹੀਂ ਸੀ, ਬਿਲਕੁਲ ਗਲਤ ਕੀਤਾ। ਮੈਂ ਇਹਦੀ ਪੁਰਜ਼ੋਰ ਨਿੰਦਿਆ ਕਰਦਾ ਔਰ ਤੇ Punjab ਸਰਕਾਰ ਨੂੰ ਵੀ ਕਹਾਂਗੇ ਤੇ ਭਾਰਤ ਸਰਕਾਰ ਵੀ ਇਹਦੀ ਗੱਲ ਕਰਾਂਗੇ। ਹਾਂਜੀ,
ਕੇਂਦਰ ਸਰਕਾਰ ਇਹਨਾਂ ਦੀ ਮਦਦ ਕਰੇਗੀ ਕਿਸੇ ਤਰੀਕੇ ਨਾਲ?
ਦੇਖੋ, ਇਹ Punjab ਸਰਕਾਰ ਦਾ ਮਸਲਾ ਹੈ, ਕੇਂਦਰ ਸਰਕਾਰ Punjab ਸਰਕਾਰ ਨਾਲ ਟੇਕ ਅਪ ਕਰੇਗੀ ਕਿ ਇਹਦਾ ਧੱਕਾ ਕਿਉਂ ਹੋਇਆ।
ਠੀਕ ਹੈ,
ਚਲੋ।
SMZ Punjab ਦੇ ਲਈ ਜਲੰਧਰ ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।